ਲਓ ਜੀ, ਅੱਜ ਸਵੇਰ ਦੀਆਂ ਮਿਹਨਤਾਂ ਚੱਲ ਰਹੀਆਂ, ਮੋਟਰ ਤੇ ਪਹੁੰਚੇ ਵੇ ਆ ਤੇ ਲਸਣ ਦੀ ਤਿਆਰੀ ਹੋਈ ਜਾਂਦੀ ਹੈ। ਸੋ ਭਾਈ ਅੱਜ 2 ਕੁ ਘੰਟੇ ਲਾਏ ਆ ਮੋਟਰ ਤੇ, ਤੇ ਰੂੜੀ ਪਾਤੀ ਆਪਾਂ ਨੇ, ਦੇਸੀ ਰੂੜੀ, ਡਾਈ ਦਾ ਛਿੱਟਾ ਮਾਰਤਾ। ਹੁਣ ਇੱਥੇ ਲੱਗਣਾ ਆਪਣਾ ਲਸਣ। ਤੇ ਲਸਣ 2-3 ਸਾਲ ਹੋ ਗਏ ਸਾਲਾ ਲਸਣ ਨਹੀਂ ਹੁੰਦਾ ਚੱਜ ਨਾਲ। ਹੁਣ ਐਤਕੀ ਚੰਗੀਆਂ ਵਰਾਇਟੀਆਂ ਪਾਤੀਆਂ, ਚੰਗੀ ਮਿਲਾਵਟ ਕਰਤੀ ਇਹਦੇ 'ਚ, ਤੱਤ ਪੂਰੇ ਕਰਤੇ ਆਪਾਂ ਨੇ। ਤੇ ਬਾਕੀ ਹੁਣ ਰੱਬ ਦੇ ਰੰਗ ਹੈ। ਇੱਕ ਸਾਲ ਹੀ ਹੋਇਆ ਤਾਂ ਸਾਲਾ ਚੱਜ ਨਾਲ, ਮੁੜ ਕੇ ਲਸਣ ਨਾ ਹੋ ਗਿਆ। ਤੇ ਆਹ ਝੋਨਾ ਭਾਈ ਆਪਣਾ ਮਸ਼ੀਨ ਵਾਲਾ 124, ਦੇਖੋ ਹੁਸਨ ਝੋਨੇ ਦਾ, ਦੇਖ ਲਓ। ਨਾਲੇ ਇਹਦੇ ਵਿੱਚ ਪਹਿਲਾਂ ਸਿੱਧਾ ਸਿੱਧਾ ਕਿੰਨਾ ਲੱਗਦਾ ਤਾ, ਤੇ ਹੈ ਕਿਸੇ ਪਾਸੇ ਨੂੰ ਕੋਈ ਗੁੰਜਾਇਸ਼। ਇਹ ਆਪਣਾ 124 ਝੋਨਾ ਹੈ। 128 ਜੀਰੀ ਵੀ ਆਪਣੀ ਬਿਲਕੁਲ ਇਹਦੇ ਵਰਗੀ ਹੋਵੇ, ਬਿਲਕੁਲ ਇਨ ਬਿਨ ਆਹੀ ਕੁਛ। 128 ਜੀਰੀ ਵੀ ਆਪਣੀ। ਬਹੁਤ ਜ਼ਿਆਦਾ ਇਹੀ ਗੱਲ ਦੇ ਕੁਐਸਚਨ ਤੇ ਵੀ ਕਹਿੰਦੇ ਵੀ ਮਤਲਬ ਕਾਮਯਾਬ ਹੋਊਗੀ ਕਿ ਨਹੀਂ, ਵੀ ਇੰਨਾ ਰਿਸਕ ਲੈ ਵੀ ਲਿਆ। ਸਾਨੂੰ ਤਾਂ ਪਤਾ ਤਾ ਕਿਉਂਕਿ ਅਸੀਂ ਪਿਛਲੇ ਸਾਲ ਟਰਾਇਲ ਲੈ ਲਏ ਤੇ। ਤੇ ਉਹ ਤੋਂ ਬਾਅਦ ਗੋਗੀ ਬਾਈ ਜੀ ਨਾਲ ਪੁੱਛਦੇ ਆ। ਬਾਈ ਜੀ, ਹੋਰ ਫਿਰ ਕਿਵੇਂ ਆ ਮਸ਼ੀਨ ਵਾਲਾ ਝੋਨਾ? ਮਹਾ ਵਿੱਚ ਨੂੰ ਪਹਿਲਾਂ ਮਨ ਦੇ ਵਿੱਚ ਸ਼ੰਕਾ ਜੀ ਤੀ, ਚਲੋ ਆਪਾਂ ਨੂੰ ਤਾਂ ਪਤਾ ਤਾ। ਤੇ ਅੱਜ ਚੰਗੀ ਮਿਹਨਤ ਕਰਤੀ ਅੱਜ ਉਰੇ ਅਸੀਂ ਨੇ। ਆ ਹੈਗਾ ਆਪਣਾ 26 ਝੋਨਾ।
ਇੱਧਰ ਨੂੰ ਡੋਲ ਪਰ ਨੂੰ ਆਈ ਜਾਂਦੀ ਹੈ। ਫੜੀ ਕਹੀ ਮਾੜੀ ਜੀ।
ਮੈਂ ਹੁਣ ਮੇਰੇ ਹੱਥ 'ਚ ਤਾਂ ਕੱਪੜੇ ਆ, ਹੁਣ ਇੱਕ ਹੱਥ 'ਚ ਫੋਨ ਆ। ਆ ਵੀ ਆਪਣਾ ਭਾਈ 124 ਹੈ। ਇੱਕ ਇੱਕ ਟੱਕ ਤੇ ਆਪਾਂ ਨੇ ਸਾਰਾ ਇੱਕੋ ਬੀਜ ਰੱਖਿਆ ਹੋਇਆ ਹੈ। ਤੇ ਬਸ ਫਿਰ ਆਏਂ ਆ ਵੀ ਜਿੱਥੇ ਤੇ ਆਪਣੀ ਭਰਨ, ਦੋ ਤਿੰਨ ਟਰਾਲੀਆਂ ਇਕੱਠੀਆਂ ਭਰਨਾ ਹੈ ਨਾ। ਬਾਕੀ 124 ਪੂਰਾ ਸ਼ਾਨਦਾਰ ਹੈ। ਦੇਖੋ ਕਿਆ ਸੋਹਣਾ। ਸਪਰੇਹਾਂ ਗੋਗੀ ਦੋ ਦੋ ਹੋ ਗਈਆਂ ਹਨਾ ਆਪਣੀਆਂ, ਦੋ ਦੋ ਸਪਰੇਹਾਂ ਹੋ ਗਈਆਂ। ਤੇ ਇਹਦੇ ਵਿੱਚ ਆਪਾਂ ਨੇ ਕਰਨੇ ਆ ਆਲੂ, ਜਿਹਦੇ ਵਿੱਚ ਆ ਗੋਗੀ ਸੈੱਟ ਜੀ ਕਰਦਾ ਜਾ ਰਿਹਾ। ਉਹ ਸਾਹਮਣੇ ਖੜਾ ਆਪਣਾ ਟਰੈਕਟਰ, ਟਰੈਕਟਰ ਦੇ ਨਾਲ ਹੁੰਦੇ ਤੇ ਕੁੱਪ। ਤੂੜੀ ਬਈ ਆਪਾਂ ਚੁਕਾਤੀ। ਗੋਗੀ, ਕਿਆ ਰੇਟ ਤੂੜੀ ਚੁਕਾਈ ਆ? 435 ਰੁਪਏ ਨੂੰ ਬਾਈ ਤੂੜੀ ਚੁਕਾਈ ਆ। ਤੇ ਇਸ ਵਾਰ ਜਿਹੜੇ ਕਹਿੰਦੇ ਮਤਲਬ ਵੀ ਤੂੜੀ ਦਾ ਕੁਛ ਨਹੀਂ ਬਣਨਾ ਜੀ, ਐਂ ਹੋ ਗਿਆ, ਮੰਦਾ ਹੋ ਗਿਆ, ਬਹੁਤ ਹੋ ਗਿਆ, ਆਹ ਦੇਖ ਲਓ ਹੁਣ ਮੰਦਾ ਮੁੰਦਾ ਕੁਛ ਨਹੀਂ ਹੈ। ਜੇ 435 ਨੂੰ ਇੱਥੋਂ ਚੱਕੀ ਹੈ, ਹਾਂ, ਜੇ 435 ਨੂੰ ਤਾਂ ਉਰੇ ਤੇ ਚੱਕੀ ਹੈ, 200 ਦਾ ਮਾਰਜਨ ਰੱਖਦੇ ਆ ਕੁਇੰਟਲ ਪਿੱਛੇ।
250 ਦਾ ਰੱਖਦੇ ਆ ਐਤਕੀ ਤਾਂ।
250 ਦਾ। ਤਾਂ ਦੇਖ ਲਓ ਵੀ ਅੱਗੇ 450, 650, 700 ਰੁਪਏ ਨੂੰ ਅੱਗੇ ਹੋ ਗਈ ਤੂੜੀ, ਹਨਾ? ਜੇ ਪੰਡਾ ਪੁੰਡਾ ਵਾਲੀ ਲਿਆਉਂਦੇ ਆਪਾਂ ਘੱਟ ਵਾਲੀ। ਚਲਾਓ ਚਾਚਾ ਫਿਰ। ਰੱਖ ਦੇ ਵਿੱਚ ਉਹਦੇ ਚ। ਰਾਤ ਕਈ ਪਿੰਡਾਂ ਦੇ ਵਿੱਚ ਮੀਂਹ ਵੀ ਪੈ ਗਿਆ, ਸੋਹਣਾ ਪੈ ਗਿਆ, ਥੋੜਾ ਨਹੀਂ ਪਿਆ, ਸੋਹਣਾ ਪੈ ਗਿਆ। ਪਰ ਆਪਣੇ ਬਚਾਅ ਰਿਹਾ ਸੋਨੀ ਭਾਜੀ, ਸੋਨੀ ਬਾਈ। ਟਰੈਕਟਰ ਤੇ ਛੋਟਾ ਹਲ ਤਾਂ ਹੈ ਉਹ ਟਰੈਕਟਰ ਛੋਟਾ, ਤੂੰ ਇਹਦੇ ਤੇ ਵੀ ਛੋਟਾ ਜਿਹਾ ਲੱਗਦਾ ਕਿ ਵੈਸੇ ਹੀ ਕਮਜ਼ੋਰੀ ਆ ਗਈ?
ਵੈਸੇ ਹੀ ਕਮਜ਼ੋਰੀ।
ਵੈਸੇ। ਲਓ ਜੀ, ਦੋ ਮਸ਼ੀਨਾਂ ਲੰਘ ਗਈਆਂ ਤੇ ਹੁਣ ਚੱਲੀਏ ਟਰਾਲੀ ਲੈ ਕੇ।
ਹਾਂ ਜੀ ਹਾਂ, ਕੋਈ ਨਹੀਂ। ਤੇ ਆਹ ਰਾਣੀ ਆਪਣੀ ਤੀਜੇ ਨੰਬਰ ਵਾਲੀ। ਤੇ ਚੱਲਦੇ ਆਂ ਸੋਨੀ ਕੋਲ, ਦਿਖਾਉਂਦੇ ਆਂ। ਦਸ਼ਮੇਸ਼ ਕੋਲੇ ਜਾਣਾ ਟਰਾਲੀ ਭਰਾਉਣ ਵਾਸਤੇ। ਹੁਣ ਆਏ ਆਂ ਕੰਬਾਈਨ ਦੇ ਨਾਲ, ਇੱਕ ਟਰੈਕਟਰ ਟਰਾਲੀ ਪੱਕਾ ਰਹਿੰਦਾ ਹੈ। ਰਾਤ ਮੀਂਹ ਪੈ ਕੇ ਹਟਿਆ, ਮੈਂ ਚੱਲ ਦੂਜਾ 3630 ਨਹੀਂ ਲੈ ਕੇ ਜਾਣਾ, ਵੀ ਆਹ ਟਰੈਕਟਰ ਲੈ ਜਾਂਦੇ ਆ। ਟਰਾਲੀ 16 ਫੁੱਟੀ ਤੇ ਦਿਖਾਉਂਦੇ ਆ ਝਾੜ, ਨਾਲੇ ਆਪਾਂ ਤੁਹਾਨੂੰ ਆਪਣਾ ਝੋਨਾ ਦਿਖਾਉਂਦੇ ਆ ਜਿਹੜਾ ਬਿਮਾਰੀ ਦੀ ਲਪੇਟ 'ਚ ਆਇਆ ਵਾ ਆਪਣਾ ਵੀ। ਲੇਬਰ ਵਾਲਾ ਲੱਗਿਆ ਵਾ 128 ਝੋਨਾ, ਉਹ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ। ਅੱਜ ਇੱਕ ਵੀਰ ਆਇਆ ਹੋਇਆ ਹੈ, ਇਹਦੇ ਕੋਲੇ ਪ੍ਰੀਤ ਕੰਬਾਈਨ ਹੈ, ਇਹ ਹਰਿਆਣੇ ਤੋਂ ਹੈ, ਬਰਾਸ ਪਿੰਡ 'ਚ ਪਹੁੰਚਿਆ ਵਾ ਤੇ ਮਸ਼ੀਨ ਚਲਾ ਕੇ ਦੇਖ ਰਿਹਾ ਇਹ ਵੀ ਨਾਲ, ਗੋਗੀ ਆ ਉੱਪਰ। ਤੇ ਮੈਂ ਸੋਨੀ ਦਾ ਨਾ ਦੁੱਖੜਾ ਸੁਣਾਉਣਾ ਤੁਹਾਨੂੰ ਥੋੜ੍ਹਾ ਜਿਹਾ। ਹਾਂ, ਹੁਣ ਤੈਨੂੰ ਕੀ ਹੋ ਗਿਆ?
ਦੁਖੀ ਆ ਵਿਚਾਰਾ ਬਹੁਤ ਜ਼ਿਆਦਾ।
ਤੇਰੀ ਆਤਮਾ ਦੁਖੀ ਕਾਹਤੇ ਐ? ਕਿਆ ਚਾਹੁੰਦੀ ਆ ਹੁਣ ਵੀ ਤੈਂ ਦੀਵਾਲੀ ਤੇ ਪਹਿਲਾਂ ਪਹਿਲਾਂ ਦੇਖਣੀਆਂ ਕੋਰਟ ਕਚਹਿਰੀਆਂ?
ਨਾ, ਉਹ ਡੈਕ ਬਦਲਾ ਯਾਰ।
ਚੱਲ ਮੇਰਾ ਭਾਈ।
ਯਾਰ ਦੇਖ, ਡੈਕ ਦੀ ਆਵਾਜ਼ ਉਰੇ ਤੱਕ ਸੁਣ ਰਹੀ ਆ।
ਉੱਪਰ ਨਾ ਸੁਣਦੀ।
ਆ ਡੈਕ ਦਾ ਰੌਲਾ ਪਾਈ ਬੈਠਾ ਹੁਣ ਇਹ, ਦੱਸ ਹੁਣ ਤੈਨੂੰ ਕੀ ਚਾਹੀਦਾ ਹੁਣ?
ਉਹ ਬੜੀ ਲਵਾ ਦੇ, ਇੰਨੀ ਦਾ ਡੈਕ ਲੱਗ ਦਸ਼ਮੇਸ਼ ਵਾਲਾ।
ਚੱਲ ਡੈਕ ਦਾ ਨੁਕਸ ਕੱਢੀ ਜਾਂਦਾ ਸਾਲਾ, ਸਪੀਕਰਾਂ ਦਾ ਨੁਕਸ ਨਹੀਂ ਕੱਢਦਾ ਹੈ।
ਸਪੀਕਰ ਨਵੇਂ ਤਾਂ ਲਾ ਤੇ।
ਡੈਕ ਦੂਈ ਦਾ ਦੇਖ ਲੈ ਲਾ ਕੇ, ਤੈਨੂੰ ਮੈਂ ਕਹੀ ਜਾਂਦਾ, ਸਾਡੇ ਵਾਲੀ ਦਾ ਖੋਲ ਲੈ।
ਨਾ, ਹੁਣ ਡੈਕ ਦੇਖਣਾ, ਡੈਕ ਤਾਂ ਅੰਦਰ ਪਈ ਆ।
ਫੇਰ ਲਾ ਲੈ।
ਜਿਹੜੀ ਬੂਫਰ ਪਰ ਕੱਢ ਕੇ ਦਊਗਾ ਤਾਂ ਹੀ ਆ।
ਉਹ ਤੈਨੂੰ ਮੈਂ ਦੇ ਦੂੰਗਾ ਕੱਢ ਕੇ, ਤੇ ਕੱਢਣੇ ਨੂੰ ਕਿਆ।
ਹੁਣ ਤੇਰੇ ਆਹ ਡੈਕ ਵੀ ਪਸੰਦ, ਸਪੀਕਰ ਵੀ ਬਦਲ ਤੇ 2000 ਉਦਣ ਸਪੀਕਰਾਂ ਪਰ ਲਾਇਆ, ਉਹ ਵੀ ਨਹੀਂ, ਉਹ ਵੀ ਸਭ ਖਰਾਬ ਹੋਣ ਹਨਾ।
ਯਾਰ ਡੈਕ ਮਾ ਜਾਨ ਹੋਊਗੀ ਤਾਂ ਹੀ ਸਪੀਕਰ ਗੜਕੂਗੀ ਗਾਹਾਂ।
ਚਲੋ।
ਜੇ ਸਰੀਰ
ਦੁਖੀ ਆ ਬੰਦਾ ਯਾਰ।
ਇਹਨੂੰ ਨਾ ਉਹ ਪੰਡਤ ਵਾਲੇ।
ਪਤਾ ਕਿਆ
ਇਹਨੂੰ ਜਿਹੜੇ ਉਹ ਨਹੀਂ ਹੁੰਦੇ, ਸੁਣ ਲੈ।
ਤਾਂ ਸੁਣੋ ਬੰਦੇ ਦੀ।
ਸਰੀਰ ਮਾ ਜਾਨ ਹੋਊਗੀ ਤਾਂ ਹੀ ਬੰਦਾ ਬੜਕ ਮਾਰੂਗਾ।
ਮੈਂ ਤੈਨੂੰ ਇੱਕ ਸਲਾਹ ਦਵਾਂ?
ਕਿਵੇਂ ਬੜਕ?
ਮੈਂ ਤੈਨੂੰ ਇੱਕ ਸਲਾਹ ਦਵਾਂ? ਉਹ ਜਿਹੜੇ ਚੱਲਦੇ ਨਹੀਂ ਹੁੰਦੇ ਭੋਗ ਤੇ, ਹੁੰਦੇ ਭੋਗ ਦੇ ਉੱਤੇ ਵੀ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਆ, ਉਹ
ਪੰਡਤ ਵਾਲਾ ਵੀ ਪਿੱਛੇ ਟੰਗਦੀ ਏ।
ਇੱਕੇ ਬਹੁਤ ਹੈ, ਇੱਕੇ ਬਹੁਤ ਹੈ। ਬਸ ਟੈਂਕ ਪਰ ਤੇ ਲੰਬਾ ਜਿਹਾ ਪੈ ਜਾਣਾ ਤੇ ਐਨ ਮਗਰਲੇ ਪਾਸੇ ਹੋ ਜਾਣਾ ਪੂਰਾ। ਜਿਵੇਂ ਹੁਣ ਇੱਧਰ ਨੂੰ ਮਸ਼ੀਨ ਆ ਰਹੀ ਹੈ, ਪੂਰੀ ਆਵਾਜ਼ ਸੁਣਨੀ ਹੈ ਉਹਦੀ ਆਉਂਦੇ ਦੀ।
ਉਰੇ ਤੱਕ ਤਾਂ ਆਵਾਜ਼ ਸੁਣਦੀ ਆ, ਹੁਣ ਤੈਨੂੰ ਦੱਸ।
ਤੁਹਾਨੂੰ ਪਛਵਾ ਸੁਣ ਰਹੀ ਆ, ਜਦ ਪੂਰਾ ਹੁੰਦਾ ਫੇਰ ਨਹੀਂ ਸੁਣਦੀ।
ਇਹ ਤਾਂ ਬੰਦਾ ਬਾਈ ਦੁਖੀ ਆ।
ਖਵਾਇਸ਼ਾਂ ਹੀ ਬਹੁਤ ਐ, ਰੋਜ਼ ਇੱਕ ਤੇ ਇੱਕ ਖਵਾਇਸ਼ ਕੱਢਦਾ ਇਹ।
ਨਾ ਨਾ, ਹੋਰ ਗੱਲ ਕੱਢੀ ਆ।
ਕਦੇ ਕਹਿੰਦਾ ਮੈਂ ਪੀਜ਼ਾ ਖਾਣਾ, ਕਦੇ ਕਹਿੰਦਾ ਅੱਜ ਪੀਜ਼ਾ ਨਹੀਂ ਖਾਣਾ, ਅੱਜ ਮੈਂ ਬਰਗਰ ਖਾਣਾ।
ਚਲੋ ਕੈਂਸਲ ਕਰ ਦੇ।
ਕਦੇ ਕਦੇ ਮਨੋਰੰਜਨ ਹੋ ਜਾਂਦਾ, ਉਹ ਰੈਗੂਲਰ ਤਾਂ ਲਾਉਂਦੇ ਨਹੀਂ ਆ।
ਇੱਕ ਤਾਂ ਗੀਤ ਬੜੇ ਉਹਦੇ ਵਾਲੇ ਲਾਉਂਦਾ ਦਰਦ ਭਰੇ।
ਅੱਛਾ, ਉਹ ਨਹੀਂ ਖੁਸ਼ੀ ਖਾਸ਼ੀ ਵਾਲਾ ਨੰਬਰਦਾਰ ਜੀ ਕੋਈ ਵੀ ਗਾਣਾ।
ਨਾ ਜੀ ਨਾ।
ਹਾਂ, ਕਦੇ ਕੱਚ ਦੇ ਗਲਾਸ ਵਿੱਚੋਂ ਤੂੰ ਦਿਖਦੀ ਜਦੋਂ ਪਹਿਲਾ ਪੈਗ ਲਾਈਦਾ, ਇਹੋ ਜਿਹੇ ਗਾਣੇ।
ਫੇਰ ਕਦੇ ਸਫੈਦਿਆਂ ਦੇ ਗਲ ਲੱਗ
ਕਦੇ ਸਫੈਦਿਆਂ ਦੇ ਗਲ ਲੱਗ ਲੱਗ ਲਾਉਂਦਾ ਇਹ, ਦੱਸ ਇਹਨਾਂ ਹੁਣ।
ਆਹੀ ਠੀਕ ਹੈ, ਘੱਟ ਆਵਾਜ਼ ਵਾਲਾ ਠੀਕ ਹੈ।
ਵੀ ਆਪ ਤਾਂ ਦੁਖੀ ਹੋਰ ਹੁੰਦਾ ਨਾ ਕਰ।
ਫੇਰ ਆਪਾਂ ਸਹਿਮਤੀ ਨਹੀਂ ਦਿੰਦੇ।
ਇਹ ਤਾਂ ਕਹਿੰਦਾ ਵੀ ਦੁੱਖ ਕਹਿੰਦਾ ਵੰਡਿਆਂ ਤੇ ਘਟਦਾ ਨਾ, ਇਹ ਤਾਂ ਉਹ ਕੰਮ ਹੈ ਵੀ ਮਤਲਬ ਮੈਂ ਪੂਰੇ ਉਹਦੇ 'ਚ ਰੌਲਾ ਪਾਵਾਂ।
ਤੇ ਕੋਈ ਨਹੀਂ, ਕੱਟਤੀ ਵੀਡੀਓ ਤਾਂ ਮੈਂ। ਲੈ ਉੱਪਰ ਚੱਲ, ਕਟਰ ਨਹੀਂ ਚੜਾਉਣਾ, ਉੱਪਰ ਚੜ੍ਹ ਜਾ।
ਫਿਰ ਇੱਧਰ ਕਾਹਤੇ ਕਰਾਇਆ?
ਨਾ ਨਾ, ਕੋਈ ਨਹੀਂ, ਚਲੋ। ਹਾਲੇ ਤਾਂ 10 ਦਿਨ ਆਇਓ ਚੱਲਣਾ, ਹਾਲੇ 5-7 ਦਿਨ ਕੰਮ ਐਵੇਂ ਹੀ, ਕਟਰ ਤਾਰ ਲਓ, ਕਟਰ ਲਾ ਲਓ। ਦੂਈ ਜਗ੍ਹਾ ਜਾਣਾ ਹੈ, ਬਸ ਕਟਰ ਤਾਰ ਲਓ, ਕਟਰ ਲਾ ਲਓ। ਲਓ ਭਾਈ ਮਿੱਤਰੋ, ਕੱਢੀਏ ਟਰਾਲੀ। ਮਹਾ ਜ਼ਿੰਮੇਵਾਰੀ ਹੈ ਹੁਣ ਮੁੰਡੇ ਦੀ, ਠੀਕ ਹੈ, ਤੇਰੇ ਕੋਲ ਛੱਡਿਆ ਹੁਣ।
ਕੰਧਾ ਬਦਲਣਾ ਪਰਾਂ ਹੋ ਜਾ।
ਮੈਂ ਜ਼ਿੰਮੇਵਾਰੀ ਨਾਲ ਛੱਡ ਕੇ ਚੱਲਿਆ ਮੈਂ, ਧਿਆਨ ਰੱਖਣਾ, ਠੀਕ ਹੈ। ਮੈਂ ਧਿਆਨ, ਇੰਨੀ ਤਾਂ ਆਵਾਜ਼ ਆ ਡੈਕ ਦੀ, ਉਹ ਡੈਕ ਦੀ ਇੰਨੀ ਤਾਂ ਆਵਾਜ਼ ਆ।
ਓ ਯਾਰ, ਥੱਲੇ ਨਹੀਂ ਸੁਣਦੀ ਹੈਗੀ।
ਸਾਨੂੰ ਨਹੀਂ ਨਾ ਸੁਣਦੀ, ਥੱਲੇ ਸੁਣਦੀ ਹੈ।
ਹੁਣ ਤੂੰ ਸੁਣਦਾ, ਜਦੋਂ ਪਛਵਾ ਹੁੰਦੀ ਆ ਫਿਰ ਕਲੀਅਰ ਆ, ਜਦੋਂ
ਪਛਵਾ ਸੁਣਦੀ ਹੈ, ਪਛਵਾ ਹੀ ਚੱਲਣੀ ਆ ਹੁਣ। ਆ ਜਾ, ਆ ਜਾ, ਆ ਜਾ।
ਪੂਰੇ ਚ ਤਾਂ ਆਵਾਜ਼ ਨਹੀਂ ਆਉਂਦੀ।
ਕਿਆ ਕਹਿੰਦਾ ਲਾਉਂਦਾ, ਦੱਸ ਦੇ।
ਚੱਲੀਏ ਬਾਈ?
ਹੋਰ।
ਚਲੋ ਫਿਰ ਚੱਲੀਏ।
ਚੱਲਦੇ ਆ।
ਮੰਡੀ ਚੱਲੀਏ ਹੁਣ ਸਿੱਧੇ ਆਪਾਂ?
ਚੱਲਦੇ ਆ ਮੰਡੀ।
ਬਸ ਠੀਕ ਹੈ। ਫਿਰ ਅੱਜ ਪਾਰਟੀ ਕੀ ਕਰੇਗਾ?
ਕਰਦੇ ਆ, ਪਾਪਾ ਨੂੰ ਕਹਿੰਦੇ ਆ।
ਪਾਪਾ ਨੂੰ ਪੁੱਛਣਾ ਹੈ?
ਹੋਰ।
ਬਸ ਠੀਕ ਹੈ, ਆਪਾਂ ਫੜਦੇ ਆਂ ਫਿਰ, ਬੋਤਲ ਫੜਦੇ ਆਂ। ਲਓ ਜੀ, ਅੱਜ ਗੇੜਾ ਹੈਗਾ ਤੁਹਾਨੂੰ ਮਸ਼ੀਨ ਦੇ ਨਾਲ ਹੀ ਕਿਰਾਏ ਦਾ, ਤੇ ਆਪਾਂ ਪਹੁੰਚੇ ਆਂ ਬਰਾਸ ਵਾਲੀ ਜ਼ਮੀਨ 'ਚ, ਜਿਹੜੀ ਸਫੈਦਿਆਂ ਵਾਲੀ ਜ਼ਮੀਨ ਆਪਾਂ ਕਹਿ ਦਿੰਦੇ ਆ। ਇਹ ਆ ਬਾਈ ਆਪਣਾ 128 ਝੋਨਾ, 128। ਇਹ ਬੌਨੇ ਬੂਟੇ ਦੇ ਸ਼ਿਕਾਰ 'ਚ ਹੈ। ਤੁਹਾਨੂੰ ਦਿਖ ਰਿਹਾ ਹੋਣਾ ਬੌਨਾ ਬੂਟਾ ਹੁਣ ਇੱਥੇ। ਨਹੀਂ ਦਿਖਿਆ, ਖੜ੍ਹ ਜਾਓ। ਆ ਦੇਖੋ, ਮਾਰੋ ਨਿਗਾਹ। ਇਹ ਟੋਟਲੀ 70 ਤੋਂ 80% ਕਿੱਲਾ ਇਹ, ਇੱਕ ਨਹੀਂ, ਇਹ ਦੋ ਖੱਤੇ ਉਹ ਸਫੈਦਿਆਂ ਤੱਕ, ਇਹ ਸਾਰੀ ਉਹ ਲਾਈਨ ਉਹਦੇ ਚ ਆ ਗਈ, ਬੌਨੇ ਬੂਟੇ ਦੀ ਮਾਰ ਚ ਆ ਗਈ ਇਹ। ਆਹ ਠੀਕ ਹੈ ਇੱਧਰ ਫਿਲਹਾਲ, ਇੱਧਰਲੀ ਸਾਈਡ ਠੀਕ ਹੈ। ਹੁਣ ਰੱਬ ਜਾਣੇ, ਪਤਾ ਨਹੀਂ ਵੀ ਇਹ ਚੱਕਰ ਸੀਨ ਹੋਇਆ ਕਿਵੇਂ, ਹਨਾ। ਤੇ ਜਿਹੜੀ ਜੀਰੀ ਤਾਂ ਆਪਾਂ ਨੇ ਮਸ਼ੀਨ ਨਾਲ ਲਾਈ ਤੀ 128, ਉਹ ਤਾਂ ਟਿਪ ਟੌਪ ਖੜੀ ਆ, ਬਿਲਕੁਲ ਇਹਦੇ ਵਾਂਗ ਖੜੀ ਆ ਫਸਮੀ। ਤੇ ਜਿਹੜੀ ਆਹ ਲੱਗੀ ਆ, ਇਹਨੂੰ ਪਤਾ ਨਹੀਂ ਹੁਣ ਰੱਬ ਜਾਣੇ ਕੀ ਖਾ ਗਿਆ, ਹਨਾ। ਮੈਂ ਕੱਲ੍ਹ ਵੀ ਗੱਲ ਕਰੀ ਤੀ ਵੀ ਅਗੇਤੀ ਪਛੇਤੀ ਦਾ ਵੀ ਫਰਕ ਪਿਆ। ਆ ਦੇਖੋ, ਆਹ ਦੜੀ ਜੀ ਦੇ ਵਿੱਚ ਇੱਧਰ ਨੂੰ ਤੁਹਾਨੂੰ ਹੁਣ ਕਾਲਸ ਵੀ ਦਿਖਦੀ ਹੋਣੀ। ਸਪਰੇਹਾਂ ਵੀ ਵਧੀਆ ਟੌਪ ਦੀਆਂ ਕਰੀਆਂ ਨੇ, ਦੋ ਸਪਰੇਹਾਂ ਹਲਦੀ ਤੇ। ਦੇਖ ਲਓ, ਇਹ ਬਾਈ, ਇਹ ਕੋਈ ਰੋਕਥਾਮ ਨਹੀਂ ਫਾਲਤੂ, ਇੱਕ ਹਿਸਾਬ ਜਿਹਾ ਲਾ ਕੇ ਦੇਖਿਆ ਹੁਣ ਅਸੀਂ ਨੇ ਵੀ। ਆ ਜਿਹੜੀ ਜਿਹੜੀ ਕੰਮ ਦੀ ਦੜੀ ਜੀ ਹੈ, ਉਧਰ ਨੂੰ ਹਲਦੀ, ਹਲਦੀ ਆ ਤੁਹਾਨੂੰ ਕਾਲੀ ਕਾਲੀ ਪੂਰੀ ਚਮਕ ਰਹੀ ਹੋਣੀ, ਦੇਖੋ। ਇਹ ਹਲਦੀ ਨੇ ਅਸਰ ਦਿਖਾਇਆ। ਪਰਲੀ ਪੱਟ ਸਾਰੀ ਸਹੀ ਹੈ, ਉਹ ਸਾਰੀ ਠੀਕ ਹੈ, ਉਹ ਵੀ ਆਹੀ ਕੁਛ ਹੈ, ਆਹੀ ਬੀਜ ਹੈ। ਤੇ ਬਸ ਵੀ ਦੇਖ ਲਓ, ਰੱਬ ਦੇ ਰੰਗ ਹੀ ਕਹਿ ਸਕਦੇ ਹਾਂ ਆਪਾਂ, ਹਨਾ। ਉਹ ਲਾਗ ਲਾਗ ਸ਼ੋਰੇ ਵਾਲੀ ਜਗ੍ਹਾ ਜਮਾਂ ਸਹੀ ਖੜੀ ਹੈ, ਉਹ ਦਰਖਤਾਂ ਦੇ ਨਾਲ ਨਾਲ ਸਿਰੇ ਤੱਕ ਉਹ ਸਾਰੀ ਐਨ ਟਿਪ ਟੌਪ ਖੜੀ ਆ।
ਬਸ ਜਣੀ ਇੰਨੀ ਕੁ ਨੂੰ ਇਹ ਖਾ ਗਿਆ ਕੁਛ ਗੱਭੇ ਗੱਭੇ ਨੂੰ। ਪਨੀਰੀ ਬੜੀ ਕੰਮ ਦੀ ਤੀ, ਨਰਮ ਨਰਮ ਜਿਹੀ ਪਨੀਰੀ ਤੀ ਜਿਹੜੀ ਆਪਾਂ ਲਾਈ ਤੀ। ਰੇਹ ਦੀ ਕੋਈ ਕਸਰ ਨਹੀਂ ਛੱਡੀ, ਦੇਖਭਾਲ ਪੂਰੀ ਵਧੀਆ ਕਰੀ ਆ, ਪਾਣੀ ਤੇ ਨਹੀਂ ਕੋਈ ਸਮੱਸਿਆ ਆਪਾਂ ਨੇ ਆਉਣ ਦਿੱਤੀ। ਬਸ ਅਖੀਰ ਜੇ ਜਾ ਕੇ ਹੀ ਬ੍ਰੇਕਾਂ ਲਾਈਆਂ। ਜਨ ਸਾਰੇ ਪਰਾਈ ਅੱਧੇ ਕੁ ਬੂਟੇ ਉੱਪਰ ਨੂੰ ਜਾਣ ਲੱਗ ਗਏ, ਅੱਧੇ ਕੁ ਸਾਲੇ ਥੱਲੇ ਜਿਹੇ ਨੂੰ ਰਹਿਣ ਲੱਗ ਗਏ। ਬਹੁਤ ਉੱਥੇ ਦੇ ਮਨ ਖੜਕ ਗਿਆ ਵੀ ਹਾਂ ਵੀ ਲੈ ਵੀ ਲੱਗ ਗਈ ਇਹ ਵੀ ਗੜਬੜ ਜਿਹੀ ਕਰਨ। ਆ ਦੇਖੋ ਵਿੱਚ ਜਨ ਤਾਂ ਦੈੜੀਆਂ ਦੀ ਆਹ ਹਾਲਾਤ ਹੈ। ਆ ਦੇਖ ਲਓ, ਤੁਹਾਨੂੰ ਉੱਚੀ ਨੀਵੀਂ ਦੈੜੀਆਂ ਦਿਖਦੀਆਂ ਹੋਣੀਆਂ ਸਾਰੀਆਂ। ਆ ਦੇਖ ਲਓ ਸਿਸਟਮ, ਐਂ ਕੁਛ ਹੋ ਗਿਆ ਇਹ। ਇਹ ਹੋਏ ਆਪਣੇ 3 ਕੁ ਕਿੱਲੇ, 3 ਤੋਂ 4 ਕਿੱਲੇ ਮਤਲਬ ਐਵੇਂ ਹੋ ਗਏ ਆਪਣੇ ਇਹ। ਬਾਕੀ ਫਸਲ ਪੂਰੀ ਰੂਹ ਵਾਲੀ ਆ। ਜਣੀ ਚਲੋ ਇਹਨਾਂ ਚੋਂ ਵੀ ਉਮੀਦ ਆ, ਮਹਾਂ ਚੱਲ ਜੇ ਟੈਂਕ ਟੈਂਕ ਵੀ ਨਿਕਲ ਆਇਆ ਤਾਂ ਵੀ ਬਥੇਰਾ, ਇੱਕ ਇੱਕ ਡੇਢ ਡੇਢ ਟੈਂਕ ਵੀ ਹੋ ਗਿਆ ਬਹੁਤ ਹੈ, ਕਿਉਂਕਿ ਆਹ ਲਾਗ ਲਾਗ ਠੀਕ ਹੈ ਇੱਧਰ ਨੂੰ, ਹੈਨਾ। ਕਿਉਂਕਿ ਜਿਹੜਾ ਆਹ ਨੀਚੇ ਆ, ਇਹ ਤਾਂ ਸਾਰੀ ਪਟਾਸ ਆ। ਹੁਣ ਜਿਹੜੀ ਬੌਣੇ ਬੂਟੇ ਦਾ ਆਪਾਂ ਦਾਣਾ ਕਹਿ ਦਿੰਦੇ ਵੀ ਦਾਣਾ ਤਾਂ ਹੈਗਾ, ਹੁਣ ਜਿਵੇਂ ਆਹ ਸਾਰੀ ਪਟਾਸ ਆ, ਆਹ ਸਾਰੀ ਫੋਕ ਆ, ਆਹ ਸਾਰੀ ਫੋਕ ਆ ਥੱਲੇ। ਆਹ ਤਾਂ ਬਸ ਜਿਹੜੀਆਂ ਬੱਲਾਂ ਉੱਪਰ ਨੂੰ ਚਮਕਦੀਆਂ, ਇਹਨਾਂ ਦਾ ਹੀ ਦਾਣਾ ਹੈ, ਬਾਕੀ ਤਾਂ ਸਾਰੀ ਪਟਾਸ ਹੈ। ਲਓ ਜੀ ਮਿੱਤਰੋ, 8:30, 9 ਵਜੇ ਦਾ ਟਾਈਮ ਹੋ ਚੁੱਕਿਆ ਤੇ ਪਹੁੰਚ ਚੁੱਕੇ ਆ ਸਹੌਲੀ MG group. ਸੋ ਭਾਈ ਆਹ ਟਰਾਲੀ ਚੱਲੀ ਹੈ ਜੀ ਆਪਣੇ ਹੰਸਾਲੀ ਸਾਹਿਬ ਮਿੱਤਰ ਪਿਆਰੇ ਕੋਲੇ, ਨਰਗਿੰਦਰ ਕੋਲੇ। ਨਰਗਿੰਦਰ ਵੱਲ ਹੋਈਆਂ ਨੇ ਵਧਾਈਆਂ। ਟਰਾਲੀ 15 ਬਾਈ 7 ਦੀ ਬਲੂ ਕਲਰ ਦੇ ਵਿੱਚ ਤੇ ਮੈਸੀ 9500 ਟਰੈਕਟਰ ਦੇ ਨਾਲ। ਨਰਗਿੰਦਰ ਆ ਫਿਰ ਟੇਕ ਮੱਥਾ। ਵਾਹਿਗੁਰੂ ਵਾਧਾ ਕਰੇ। ਤੇ ਡਬਲ ਜੈਕ ਨਾਲ ਟਰਾਲੀ ਹੈ ਜੀ। ਹਾਂ। ਪਾਰਟੀ ਹੁਣ ਤਕੜੀ ਲੈਣੀ ਆ ਅੰਕਲ ਹੁਣ ਅਸੀਂ ਨੇ। ਹੈਂ? ਨਾ, ਨਾ, ਬਹੁਤ ਵਧੀਆ। ਲਓ ਜੀ। ਆਹ ਟਰੈਕਟਰ ਨਾਲ ਮਿਲਾਇਆ, ਮਹਾਂ ਵੀ ਟਰੈਕਟਰ ਨਾਲ ਸੈੱਟ ਨਾ ਮਿਲਾ, ਤੂੰ ਕਲਰ ਕਰਾ ਬਲੂ। ਮਹਾਂ ਓਪਰੀ ਤਾਂ ਨਹੀਂ ਲੱਗਦੀ ਨੀਲੇ ਰੰਗ ਚ ਨਾਲ, ਸੋਹਣੀ ਲੱਗਦੀ ਹੈ, ਹੈਨਾ? ਇਹ ਹਰੇਕ ਟਰੈਕਟਰ ਨਾਲ ਜੱਚ ਜਾਂਦੀ ਹੈ ਪੂਰੀ।
ਰੋਜ਼ ਭਰੇ ਨਰਗਿੰਦਰ ਵੀਰ ਦੀ ਟਰਾਲੀ।
ਹਾਂ, ਰੰਗ ਸਦਾ ਸਦਾਬਹਾਰ ਦਾ ਰੰਗ ਹੈ। ਹਾਂਜੀ, ਹਾਂ ਸਰ।
ਫੇਰ ਫੇਰ ਨਹੀਂ ਹੁੰਦਾ।
ਪਾਤਸ਼ਾਹ ਮਹਾਰਾਜ, ਚੜ੍ਹਦੀ ਕਲਾ ਰੱਖਣਾ ਵਾਹਿਗੁਰੂ।
ਇਹੋ ਜਿਹਾ ਹਾਲ ਹੋਇਆ ਪਿਆ।
ਲਓ ਜੀ, ਸਟਿੱਕਰ ਸਟੁੱਕਰ ਬੜੇ ਸੋਹਣੇ ਲੱਗੇ ਇਹਦੇ ਪਰ ਵੀ, ਤੇ ਪੇਂਟ ਪੂੰਟ ਕੁਆਲਿਟੀ ਪੂਰੀ ਇੱਕ ਨੰਬਰ, ਕਹਿਣ ਦੀ ਕੋਈ ਲੋੜ ਹੈ ਨਹੀਂ। ਟਰਾਲੀ 'ਚ ਫਰਕ ਪਾਇਆ, ਇੱਕ ਤਾਂ ਪਿੱਛੇ ਆ ਪਾਤਾ ਜਿਹੜਾ ਬੱਤਾ ਚੇਂਜ ਕਰਿਆ ਪਿੱਛੇ ਵਾਲਾ। ਤੇ ਇਹ ਟਰਾਲੀ ਨੂੰ 1, 2, 3, 4, 5, 6, 7, 8, 8 ਬੱਤੇ ਨੇ ਜੀ। ਡਾਲਾ ਹੈ, ਟਾਕੀ ਟੈਪ ਕਰਾਇਆ ਜੀ, ਟਾਕੀ ਟੈਪ ਪੂਰੀ ਐਨ ਹੈਵੀ ਡਿਊਟੀ ਕੰਮ ਪੂਰਾ। ਦੇਖੋ ਕਿੰਨੀਆਂ ਸੋਹਣੀਆਂ ਥੱਲੇ ਹੈ ਨਾ, PB 23 Waheguru, ਪੂਰਾ ਇੱਕ ਨੰਬਰ ਕੰਮ, ਪੂਰੀ ਰਿਫਲੈਕਟ ਕਰਦੀ ਜਣੀ ਟਰਾਲੀ ਸਾਰੀ। ਟੇਪ ਇਹਦੇ ਚ ਕਟਿੰਗ ਹੋਈ ਵੀ ਆ, ਗੋਲਡਨ ਚ ਆ ਗਈ ਪੂਰਾ, ਬਿੱਡ ਬੁੱਡ ਚਿੱਟਾ ਐਨ ਘੈਂਟ ਲੱਗਦਾ ਪੂਰਾ, ਚੱਕੇ ਵਾਈਟ ਹੋ ਗਏ, ਨਵੇਂ ਟਾਇਰ ਵੀ ਠੀਕ ਹੈ। ਹਾਂ, ਲੈ ਲਿਆ ਮੈਂ, ਲੈ ਲਿਆ, ਲੈ ਲਿਆ। ਹਾਂ।
ਬੰਦ ਹੁੰਦਾ ਉੱਪਰੋਂ ਹੁੰਦਾ ਜਾਣਾ ਸਟਾਰਟਿੰਗ ਤੇ।